ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਆਪਾਂ ਪਹੁੰਚੇ ਹਾਂ ਸਹੌਲੀ। ਮੋਟਰਾਂ ਆਪਣੀਆਂ ਕੱਲ੍ਹ ਦੀਆਂ ਚੱਲਦੀਆਂ ਤੀਗੀਆਂ ਤੇ ਪਾਣੀ ਮੱਕੀ ਨੂੰ ਲਾਇਆ ਵਾ ਤੀ ਤੇ ਪਾਣੀ ਬਦਲਣ ਆਏ ਆ। ਆਹ ਤਾਂ ਭਰ ਗਏ ਜੀ ਪਲਾਟ ਐਨ, ਦਿਖਾਉਂਦੇ ਆ ਤੁਹਾਨੂੰ। ਹੋਇਆ ਪਿਆ ਖਰਾਬ, ਅੱਜ 4 ਤਰੀਕ ਹੈ। ਬਹੁਤ ਨਜਾਇਜ਼ ਹਵਾ ਤੇ ਬੱਦਲਵਾਈ ਹੋ ਗਈ ਤੁਹਾਡੇ ਸਾਹਮਣੇ ਆ ਦੇਖੋ। ਤੇ ਮੋਟਰਾਂ ਚੱਲ ਰਹੀਆਂ ਨੇ ਹਵਾ ਦੇ ਵਿੱਚ ਵੀ। ਹਲੇ ਮੱਕੀ ਤਾਂ ਆਹ ਪਲਾਟ ਨੂੰ ਕਰਕੇ ਗਏ ਸੀ ਦੋਹਾਂ ਨੂੰ, ਆਹਮਣੇ ਸਾਹਮਣੇ ਨੂੰ, ਉੱਧਰਲੇ ਨੂੰ ਔਰ ਇੱਧਰਲੇ ਨੂੰ, ਦੋਏ ਭਰੇ ਪਏ ਨੇ। ਆਹ ਦੇਖੋ ਚੱਲਦੀ ਆ ਮੋਟਰ। ਤੇ ਆਹ ਪਲਾਟ ਵੀ ਪੂਰਾ ਡੁੱਬਿਆ ਖੜਾ। ਲਓ, ਕਿੱਲੇ ਦੋ ਦੋ ਢਾਈ ਢਾਈ ਭਰ ਦਿੰਦੀ ਆ ਮੋਟਰ ਕੱਲੀ ਕੱਲੀ। ਹਵਾ ਬਹੁਤ ਚੱਲਦੀ ਆ ਨਜਾਇਜ਼ ਜਿੰਨੀ ਕਹਿ ਸਕਦੇ ਹੋ। 5 ਤਰੀਕ ਦਾ ਕਹਿੰਦੇ ਦਿਖਾਉਂਦਾ ਵੀ ਬਾਰਿਸ਼। ਆਹ ਲਓ ਮੌਸਮ। ਮੋਟਰ ਆਪਣੀ ਆ ਵੀ ਚੱਲਦੀ ਆ ਦੇਖੋ ਕੋਠੇ ਦੇ ਨਾਲ। ਹਾਂਜੀ, ਉੱਧਰ ਵੀ ਚੱਲਦੀ ਆ ਪਰਲੇ ਪਾਸੇ। ਤਿੰਨ ਚਾਰ ਕੁ ਦਿਨ ਦੇ ਦੇਵੇ ਪ੍ਰਮਾਤਮਾ, ਬਸ 3-4 ਦਿਨ ਦੀ ਖੇਲ ਆ ਜਿਹੜੀ ਤੂੜੀ ਰਹਿੰਦੀ ਆ। ਬਸ 3-4 ਦਿਨ ਚ ਮੈਨੂੰ ਲੱਗਦਾ ਕਿਸਾਨ ਭਰਾ ਲਵੇ ਲਾ ਦੇਣਗੇ ਜਿਹੜੀ ਹੈਗੀ ਆ, ਕਿਉਂਕਿ ਹੁਣ ਤੁਹਾਨੂੰ ਪਤਾ ਵੀ ਆਪਾਂ ਤਾਂ ਚਲੋ ਤਾਂ ਲੇਟ ਆ ਕਿਉਂਕਿ ਆਪਣੀ ਤੂੜੀ ਦੂਰ ਆ, 25 ਕਿਲੋਮੀਟਰ ਪਿੰਡੋਂ ਉਰੇ ਤੱਕ ਦੀ ਵਾਟ ਪੈਂਦੀ ਆ, 22-23 ਕਿਲੋਮੀਟਰ ਬਣ ਜਾਂਦੀ ਆ। ਤੇ ਆਪਾਂ ਨੂੰ ਇਹ ਆ ਵੀ ਟਰਾਲੀਆਂ ਆਪਾਂ ਚਾਰ ਭਰਾਵਾਂ ਦੀਆਂ ਇਕੱਠੀਆਂ ਕਰਕੇ, ਤਿੰਨ ਆਪਣੇ ਕੋਲ ਹੈਗੀਆਂ, ਦੋ ਸੋਨੇ ਬਾਈ ਵਾਲੀਆਂ, ਇੱਕਣ ਕਰਕੇ ਤੇ ਵੀ 10 ਕੁ ਟਰਾਲੀਆਂ ਆਪਾਂ, 10 ਨਹੀਂ 12 ਟਰਾਲੀਆਂ ਇਕੱਠੀਆਂ ਕਰ ਲਈਏ ਤੇ ਦਿਹਾੜੀ ਟੱਪ ਜਿਆ ਕਰੂਗੀ। ਇੱਦਾਂ ਆਪਾਂ ਲੈ ਜਾਣੀਆਂ ਬਣਾ ਕੇ ਉਰੋਂ। ਜੇ ਆਪਾਂ ਵੱਡੀਆਂ ਟਰਾਲੀਆਂ 'ਚ ਪਾਉਣੇ ਆ ਫਿਰ ਤੁਹਾਨੂੰ ਪਤਾ ਵੀ ਖਰਚਾ ਪੈਂਦਾ, ਇਸ ਕਰਕੇ ਰੁਕੇ ਹੋਏ ਆ। ਇੰਨੀ ਹਵਾ ਚੱਲਣ ਦੇ ਬਾਵਜੂਦ ਵੀ ਲਾਈਟ ਚੱਲਦੀ ਆ। ਦੇਖੋ ਕਿੰਨੀ ਹਨੇਰੀ ਚੱਲਣ ਦੇ ਬਾਵਜੂਦ ਪੇਦਣੀ ਵਾਲਾ ਫਿੱਟਰ ਤੇ ਸਹੌਲੀ ਫਿੱਟਰ ਚੱਲ ਰਹੇ ਨੇ।
ਲਓ ਜੀ, ਚੱਲਦਾ ਮੋਟਰਾਂ ਤੇ ਮੱਕੀ ਨੂੰ ਪਾਣੀ ਚੱਲ ਰਿਹਾ ਤੇ ਯੂਰੀਆ ਹੁਣ ਖਾਲ ਰਾਹੀਂ ਜਾਂਦਾ। ਆ ਦੇਖੋ, ਇੱਕ ਥੈਲਾ ਆਹ ਧਰਿਆ ਪਿਆ ਤੇ ਦੂਸਰਾ ਹੁਣ ਆਹ ਧਰਤਾ, ਬਾ ਪਾਣੀ ਰਾਹੀਂ ਲੱਗੀ ਜਾਂਦਾ। ਮੱਕੀ ਨੂੰ ਇਹਨੂੰ ਚੱਲਦਾ, ਇਹਦਾ ਕੱਦ ਘੱਟ ਆ ਥੋੜਾ ਜਿਹਾ। ਬਹੁਤ ਵੀਰਾਂ ਦੇ ਫੋਨ ਆਉਂਦੇ ਨੇ ਵੀ ਯੂਰੀਆ ਪਾਈਏ, ਪਾਵਾਂਗੇ ਕਿਵੇਂ ਹੁਣ ਮਿੱਤਰੋ ਇਹਨੂੰ, ਐਡੇ ਵੱਡੇ ਨੂੰ ਨਾ ਪੈਣਾ, ਪਾਣੀ ਰਾਹੀਂ ਖੁਰ ਖੁਰ ਕੇ ਜਾਈ ਜਾਂਦਾ ਦੇਖੋ। ਤੇ ਆਪਾਂ ਥੈਲਾ ਦੱਬਤਾ। ਐਦਾਂ ਹੀ ਯੂਰੀਆ ਹੁਣ ਮੱਕੀ ਨੂੰ ਜਿਹੜਾ ਲਾਸਟ ਵਾਲਾ ਲਾਉਣਾ ਆਪਾਂ ਨੇ, ਕੱਦ ਕਰ ਗਈ ਜ਼ਿਆਦੇ। ਜਿੱਥੇ ਜਿੱਥੇ ਜਿਹੜੇ ਜਿਹੜੇ ਪੌਦੇ ਨੂੰ ਪਾਣੀ ਲੱਗ ਗਿਆ, ਯੂਰੀਏ ਦਾ ਅਸਰ ਉਹਦੇ ਵਿੱਚ ਹੋ ਜਾਣਾ, ਕਿਉਂਕਿ ਪਾਣੀ 'ਚ ਘੁਲ ਕੇ ਜਾਂਦਾ। ਕੋਈ ਆਪਾਂ ਥੈਲੇ 'ਚ ਗਲੀ ਨਹੀਂ ਕਰਦੇ, ਕੁਛ ਨਹੀਂ ਕਰਦੇ, ਬਸ ਕੱਲਾ ਥੈਲਾ ਵਿੱਚ ਧਰ ਦੇਣਾ, ਨਾ ਕੋਈ ਸਿਉਣ ਜੋੜ ਕੁਛ ਨਹੀਂ ਖੋਲਦੇ, ਕੁਛ ਵੀ ਨਹੀਂ ਕਰਦੇ। ਐਦਾਂ ਹੀ ਹੌਲੀ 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 ਘੰਟੇ, 1.5 ਘੰਟੇ, 2 ਘੰਟਿਆਂ 'ਚ ਕਿੱਲਾ ਭਰਦਾ ਤੇ ਓਨੇ ਟਾਈਮ 'ਚ ਥੈਲਾ ਖਾਲੀ ਹੋ ਜਾਂਦਾ ਕਿੱਲੇ ਕੁ ਦੇ ਹਿਸਾਬ ਨਾਲ। ਜਦ ਦੁਬਾਰੇ ਅਗਲੇ ਪੱਟੀ ਨੂੰ ਪਾਣੀ ਲਾਉਣਾ ਤਾਂ ਆਪਾਂ ਨੇ ਫੇਰ ਥੈਲਾ ਰੱਖ ਦੇਣਾ, ਜਿੰਨੀ ਕੁ ਲਾਈਟ ਆਉਂਦੀ ਆ ਉਹ ਹਿਸਾਬ ਕਿਤਾਬ ਨਾਲ। ਆਹ ਮੱਕੀ ਦਾ ਕੱਦ ਥੋੜਾ ਜਿਹਾ ਘੱਟ ਹੈ, ਇਹ ਮੈਨੂੰ ਲੱਗਦਾ 6, 6.5, 7 ਫੁੱਟ ਦੀ ਹੋਣੀ ਆ। ਇਹ ਲੇਟ ਵੀ ਆ ਵੈਰਾਈਟੀ, ਉਸ ਕਰਕੇ। ਇੱਧਰ ਤਾਂ ਆਪਣੇ ਛੱਲੀਆਂ ਲੱਗੀਆਂ ਹੋਈਆਂ ਦੇਖੋ। ਲਓ। ਬਹੁਤ ਸੋਹਣੀ ਮੱਕੀ ਆ, ਬਹੁਤ ਸੋਹਣੀ। ਮੋਟਰ ਆਪਣੀ ਭੱਠੇ ਵਾਲੀ ਵੀ ਚੱਲ ਰਹੀ ਆ ਮੱਕੀ ਨੂੰ। ਟਾਈਮ ਹੋ ਗਿਆ 9 ਵੱਜ ਕੇ 14 ਮਿੰਟ ਤੇ ਮੱਕੀ ਵੀ ਵਧੀਆ ਖੜੀ ਆ ਪੂਰੀ। ਤੇ ਇਹਨੂੰ ਵੀ ਛੱਲੀ ਨਿਕਲਣ ਲੱਗ ਗਈ ਆ ਦੇਖੋ। ਮੌਸਮ ਅੱਜ ਖਰਾਬ ਆ, ਤੁਹਾਨੂੰ ਪਤਾ ਹੀ ਅੱਜ ਵੀ। ਮਿੱਤਰੋ, ਇੱਧਰ ਮੈਨੂੰ ਲੱਗਦਾ ਕਿਤੇ ਜਾਂ ਤਾਂ ਕਿਸੇ ਕਿਸਾਨ ਭਰਾ ਨੇ ਲਾਈ ਆ ਜਾਂ ਲਾ ਗਈ। ਤੇ ਮੌਸਮ ਜ਼ਿਆਦੇ, ਬਹੁਤ ਜ਼ਿਆਦੇ ਵਿਗੜ ਗਿਆ, ਬਹੁਤ ਜ਼ਿਆਦੇ। ਹਨੇਰੀ ਤੂਫਾਨ, ਹਵਾ ਛੂਕਦੀ ਆ ਬਹੁਤ ਜ਼ਿਆਦੇ। ਤੇ ਕੰਮ ਹੋਇਆ ਪਿਆ। ਮਿੰਟਾਂ 'ਚ ਕਿਤੇ ਲੱਗ ਗਿਆ। ਗੱਡੀ ਆਪਾਂ ਖੁੱਲੀ ਜਗ੍ਹਾ ਲਾ ਲਈ ਇੱਧਰ ਖੇਤ ਦੇ ਵਿੱਚ। ਪਹਿਲਾਂ ਉੱਥੇ ਆਪਣੇ ਵਾਲਾ ਪੁਰਾਣੀ ਇੱਧਰ ਲਾ ਲਈ।
ਤੇ ਹੁਣ ਆਪਾਂ ਚੱਲਾਂਗੇ ਦੇਖ ਕੇ ਇਹਨੂੰ ਤੂਫਾਨ ਨੂੰ, ਕਿਉਂਕਿ ਰਾਹ ਦੇ ਵਿੱਚ ਵੀ ਤੁਹਾਨੂੰ ਪਤਾ ਬਹੁਤ ਦਰਖਤਾਂ ਦਾ, ਰੋਡ ਤੇ ਹੁੰਦੇ ਦਰਖਤ ਨੇ। ਆਹ ਨਹੀਂ ਸਮਝ ਆਈ ਵੀ ਜੇ ਤਾਂ ਕਿਸਾਨ ਭਰਾ ਨੇ ਹਵਾ ਦੇ ਵਿੱਚ ਪੰਗਾ ਲਿਆ ਤਾਂ ਬਹੁਤ ਮਾੜਾ, ਜੇ ਲੱਗੀ ਆ ਤਾਂ ਮਾੜਾ ਹੋ ਗਿਆ। ਸਭ ਤੋਂ ਮਾੜਾ ਵੀ ਬਹੁਤ ਪੱਕੀ ਖੜੀ ਆ, ਪੱਕੀ ਲੱਗ ਗਈ। ਬਿਜਲੀ ਵੀ ਲਸ਼ਕਦੀ ਆ, ਸੁੱਖ ਰੱਖੀਂ ਪਰਮਾਤਮਾ। ਦੀ ਬਰੀਕ ਬਰੀਕ ਲੱਗੀਆਂ ਕਣੀਆਂ ਪੈਣਾ, ਦੇਖੋ ਮੀਂਹ ਉਤਰਿਆ ਆ ਤੇ ਆਹ ਵੱਧ ਗਿਆ ਕੰਮ ਪਹਿਲਾਂ ਨਾਲੋਂ। ਬਿਜਲੀ ਲਸ਼ਕਦੀ ਆ, ਹਵਾ ਟੇਕ ਗਈ ਬਹੁਤ ਜ਼ਿਆਦੇ, ਬੱਦਲ ਘੋਰਦਾ। ਹੁਣ ਆਪਾਂ ਚੱਲਦੇ ਆਂ ਪਿੰਡ ਨੂੰ ਤੇ ਟਿਕਟ ਕੋ ਜਿਹਾ ਹਵਾ ਦਾ ਲੰਘ ਚੱਲਦੇ ਆਂ, ਨਹੀਂ ਫਿਰ ਕਿਤੇ ਸਾਈਡ ਤੇ ਖੜਾ ਲਾਂਗੇ। ਲਓ ਜੀ, ਬਾਰਿਸ਼ ਹੋ ਰਹੀ ਹੈ ਤੇ ਮਸਾਂ ਪਰਮਾਤਮਾ ਮਾੜਾ ਜਿਹਾ ਚੁੱਪ ਖੋਲੀ ਆਉਂ ਤਾਂ ਫਾਇਦਾ ਵੀ ਹੈ, ਨੁਕਸਾਨ ਵੀ ਹੈ, ਦੋਏ ਚੀਜ਼ਾਂ ਨੇ। ਫਾਇਦਾ ਮੱਕੀਆਂ ਨੂੰ ਹੈਗਾ ਤੇ ਤੂੜੀ ਵਾਲੇ ਵੀਰਾਂ ਲਈ ਨੁਕਸਾਨ ਹੈ। ਮੱਕੀਆਂ ਦਾ ਗਰਦਾ ਗੁਰਦਾ ਧੋਤਾ ਜਾਊ, ਸਾਫ਼ ਹੋ ਜੂ ਜੇ ਚੰਗਾ ਪੈ ਗਿਆ। ਜਿਹਨੂੰ ਮਾੜਾ ਮੋਟਾ ਪਾਣੀ ਘੱਟ ਆ ਜਿੱਥੇ, ਨਾਲੇ ਕਿਸੇ ਕਿਸਾਨ ਭਰਾ ਕੋ ਉਹਦਾ ਫਾਇਦਾ ਹੋ ਜੂ। ਆਪਾਂ ਚੱਲ ਪਏ, ਪੇਦਣੀ ਪਹੁੰਚ ਗਏ। ਭਾਰਸੋਂ ਆਉਣੇ ਵਾਲੇ ਆ, ਦੇਖਦੇ ਆ ਕਿੱਥੇ ਕੁ ਤੱਕ ਆਪਣੇ ਹੈਗਾ ਜਾਂ ਇੱਧਰ ਇੱਧਰ ਆ। ਲਓ ਜੀ, ਚਹਿਲ ਤਾਂ ਹੈ ਨਹੀਂ ਜਮਾਂ ਹੀ, ਭਾਰਸੋਂ ਮਾੜੇ ਮੋਟੀਆਂ ਕਣੀਆਂ ਜਿਹੀਆਂ ਤੀ। ਤੇ ਹੁਣ ਅੱਗੇ ਦੇਖਦੇ ਆ ਆਪਣੇ। ਆਪਾਂ ਪਹੁੰਚ ਗਏ ਜਿੱਥੇ ਟੋਲ ਪਲਾਜ਼ਾ ਹੁੰਦਾ ਸੀ ਚਹਿਲ, ਉੱਥੇ। ਉਰੇ ਤਾਂ ਬਚਾਓ ਆ, ਉਰੇ ਨਹੀਂ ਪਿਆ ਹੈਗਾ।